ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। PAU ਦੇ ਕਿਤਾਬਚੇ ਤੇ ICAR ਦੀ ਵੈਬਸਾਈਟ ਦੀ ਸਹਾਇਤਾ ਨਾਲ ਆਪਾਂ ਝੋਨੇ ਦੇ ਪ੍ਰਮੁੱਖ ਨਦੀਨ ਤੇ ਉਹਨਾਂ ਦਾ ਰਸਾਇਣਿਕ ਦਵਾਈਆਂ ਨਾਲ ਹੱਲ, ਉਹਦੇ ਬਾਰੇ ਆਪਾਂ ਚਰਚਾ ਕਰਦੇ ਹਾਂ। ਨਦੀਨਾਂ ਦੇ ਵਿੱਚ ਸਵਾਂਕ, ਸਵਾਂਕੀ, ਚੀਨੀ ਘਾਹ, ਮਧਾਣਾ, ਤੱਕੜੀ ਘਾਹ, ਮੋਥੇ ਜਿਨ੍ਹਾਂ ਵਿੱਚ ਛਤਰੀ ਵਾਲਾ ਤੇ ਗੰਢੀ ਵਾਲਾ, ਇਸ ਦੇ ਨਾਲ ਹੀ ਤੰਦਲਾ ਹੈ, ਚੁਲਾਈ ਹੈ, ਚਪਾਤੀ ਹੈ। ਇਹ ਪ੍ਰਮੁੱਖ ਨਦੀਨ PAU ਦੇ ਕਿਤਾਬਚੇ ਵਿੱਚ ਦਰਸਾਏ ਨੇ।
ਤੇ 20 ਤੋਂ 25 ਦਿਨ ਦੇ ਵਿੱਚ ਜਿਹੜਾ ਝੋਨਾ ਆਪਾਂ ਨੇ ਟਰਾਂਸਪਲਾਂਟ ਕੀਤਾ, ਯਾਨੀ ਕਿ ਲਾਇਆ, ਪੌਦ ਪੱਟ ਕੇ, ਉਹਦੇ ਲਈ ਨਦੀਨ ਨਾਸ਼ਕ ਨੇ ਬਿਸਪੈਰੀਵੈਕ ਸੋਡੀਅਮ ਆਉਂਦਾ ਇੱਕ, ਜਿਹੜਾ ਨੋਮਨੀ ਗੋਲਡ ਤੇ ਹੋਰ ਬਹੁਤ ਸਾਰੇ ਬ੍ਰਾਂਡਾਂ ਦੇ ਨਾਮ ਹੇਠ ਆਉਂਦਾ, 100 ਮਿਲੀਲੀਟਰ ਪ੍ਰਤੀ ਏਕੜ 150 ਲੀਟਰ ਪਾਣੀ ਦੇ ਨਾਲ। ਤੇ ਚੀਨੀ ਘਾਹ ਤੇ ਕਣਕੀ ਲਈ ਇਹਨਾਂ ਲਈ ਜਿਹੜੀ ਸਿਫਾਰਿਸ਼ ਹੈ ਉਹ ਹੈ ਰਾਈਸ ਸਟਾਰ ਦੀ, ਜਿਹਦੇ 'ਚ ਫਿਨੋਕਸਾਪ੍ਰੋਪ ਸਾਲਟ ਆਉਂਦਾ, ਇਹ ਵੀ 150 ਲੀਟਰ ਪਾਣੀ ਦੇ ਨਾਲ। ਕਦੇ ਵੀ ਖੜ੍ਹੇ ਪਾਣੀ ਦੇ ਵਿੱਚ ਸਪਰੇਅ ਨਾ ਕਰੋ ਤੇ 24 ਤੋਂ 48 ਘੰਟਿਆਂ ਤੋਂ ਬਾਅਦ ਹੀ ਝੋਨੇ ਨੂੰ ਪਾਣੀ ਲਾਓ ਸਪਰੇਅ ਤੋਂ ਬਾਅਦ। ਚੌੜੀ ਪੱਤੀ ਵਾਲੇ ਨਦੀਨਾਂ ਦੇ ਲਈ ਮੈਟਸਲਫਿਊਰੋਨ 30 ਗ੍ਰਾਮ ਪ੍ਰਤੀ ਏਕੜ ਜਾਂ 50 ਗ੍ਰਾਮ ਇਥੋਕਸੀਸਲਫਿਊਰੋਨ ਜਾਂ 40 ਗ੍ਰਾਮ ਬੈਨਸਲਫਿਊਰੋਨ ਮਿਥਾਈਲ ਤੇ ਜਾਂ 16 ਗ੍ਰਾਮ ਅਜ਼ੀਮ ਸਲਫਿਊਰੋਨ ਸਾਲਟ ਕਰ ਸਕਦੇ ਹੋ। ਇਹ ਸਾਰੇ ਹੀ 150 ਲੀਟਰ ਪਾਣੀ ਤੇ 20 ਦਿਨਾਂ ਬਾਅਦ ਆਪਾਂ ਸਪਰੇਅ ਕਰ ਸਕਦੇ ਹਾਂ। ਚੰਗੇ ਨਤੀਜੇ ਲਈ ਸਾਫ਼ ਦਿਨਾਂ ਵਿੱਚ ਹੀ ਸਪਰੇਅ ਕਰੋ ਤੇ ਇਹਨਾਂ ਦੇ ਲਈ ਵੀ ਇਹੀ ਸਿਫਾਰਿਸ਼ ਹੈ ਕਿ 24 ਤੋਂ 48 ਘੰਟਿਆਂ ਬਾਅਦ ਪਾਣੀ ਲਾਓ। ਐਵੇਂ ਜਿਵੇਂ ICAR ਦੁਆਰਾ ਵੀ ਇਹੀ ਨਦੀਨ ਜਿਹੜੇ ਉਹ ਦਰਸਾਏ ਗਏ ਨੇ ਆਪਣੇ ਵੈਬਸਾਈਟ ਦੇ ਉੱਤੇ। ਨਦੀਨ ਨਾਸ਼ਕਾਂ ਦੀਆਂ ਸਿਫਾਰਸ਼ਾਂ ਇਹਨਾਂ ਦੁਆਰਾ ਬਾਏ ਨੇਮ ਨੋਮਨੀ ਗੋਲਡ ਹੈ, ਰਾਈਸ ਸਟਾਰ ਹੈ, ਕਲਿੰਚਰ ਹੈ, ਸਨਰਾਈਜ਼ ਹੈ, ਰੈਡੀਮਿਕਸ ਐਲਮਿਕਸ ਹੈ, ਇਥੋਕਸੀਸਲਫਿਊਰੋਨ, ਲੋਨਡੈਕਸ ਜਾਂ ਇਰੇਜ਼ ਦੇ ਨਾਂ 'ਤੇ ਜਿਹੜੀ ਆਉਂਦੀ ਹੈ, ਬੈਨਸਲਫਿਊਰੋਨ ਮਿਥਾਈਲ ਪਲੱਸ ਪ੍ਰਟੀਲਾਕਲੋਰ ਇਹ ਹੈ। ਲਾਏ ਹੋਏ ਝੋਨੇ ਲਈ ਇਹਨਾਂ ਨੇ ਗ੍ਰੇਨਾਈਟ ਤੇ ਰੈਡੀਮਿਕਸ ਵਿਵਾਇਆ ਇਹਨਾਂ ਦੀ ਸਿਫਾਰਿਸ਼ ਕੀਤੀ ਹੈ। ਸਿਫਾਰਿਸ਼ਸ਼ੁਦਾ ਜਿਹੜੇ ਖਰਪਤਵਾਰ ਨੇ ਜਾਂ ਨਦੀਨ ਨਾਸ਼ਕ ਨੇ, ਇਹਨਾਂ ਤੋਂ ਬਿਨਾਂ ਬਾਕੀਆਂ ਦੀ ਸਪਰੇਅ ਨਾ ਕੀਤੀ ਜਾਵੇ, ਕਿਉਂਕਿ ਜਦੋਂ ਅਸੀਂ ਬਾਕੀਆਂ ਦੀ ਸਪਰੇਅ ਕਰਦੇ ਹਾਂ ਤਾਂ ਉਹ ਝੋਨੇ ਦੇ ਉੱਪਰ ਵੀ ਅਸਰ ਪਾਉਂਦੇ ਨੇ। ਇਸ ਕਰਕੇ ਬਿਨਾਂ ਸਿਫਾਰਿਸ਼ ਤੋਂ ਬਾਕੀ ਨਦੀਨ ਨਾਸ਼ਕਾਂ ਦੀ ਵਰਤੋਂ ਨਾ ਕਰੋ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।